ਦੱਸੋ ਯਾਰ, ਇਹ ਕਹਿੰਦੇ ਜੀ ਇੱਕ ਬੰਦੇ ਨੂੰ ਕਿਉਂਕਿ ਘਰ ਦੇ ਵਿੱਚ ਪਾਣੀ ਨਹੀਂ ਸੀ ਆਉਂਦਾ ਤਾਂ ਆਪਦੇ ਬੱਚਿਆਂ ਨੂੰ ਮਜਬੂਰਨ ਨਹਿਰ ਤੇ ਨਵਾਉਣ ਲੈ ਕੇ ਜਾਣਾ ਪਿਆ। ਨਹਿਰ ਤੇ ਬੱਚਿਆਂ ਨੂੰ ਨਵਾ ਕੇ ਘਰੇ ਛੱਡ ਕੇ ਜਦੋਂ ਆਪ ਨਹਾਉਣ ਗਿਆ, ਉਹਦਾ ਐਕਸੀਡੈਂਟ ਹੋਇਆ ਕਿ ਪੈਰ ਤਿਲਸਿਆ ਉਹਦਾ, ਕੀ ਹੋਇਆ? ਪੈਰ ਤਿਲਸ ਗਿਆ ਨਹਿਰ ਦੇ ਵਿੱਚ ਤੇ ਉਹਦੀ ਲਾਸ਼ ਇਹ ਕਹਿੰਦੇ ਬੂਹਾ ਤੋਂ ਲੈ ਕੇ ਆਏ ਨੇ।
ਜਿਵੇਂ ਆ ਦੇਖ ਲਓ, ਜਲ ਵਿਭਾਗ ਹੈ, ਲਹਿਰੇ ਦੇ ਨਾਲ ਨੇ ਕਿ ਮੇਰੀ ਗੁੜੀਆ ਆਪ ਕਹਿ ਰਹੀ ਸੀ, ਕਹਿੰਦੀ ਮੰਮੀ ਇੰਨਾ ਬੁਰਾ ਹਾਲ ਹੋ ਰਿਹਾ।
ਹਾਂ, ਜਿਹੜੇ ਮਹਿਕਮੇ ਦਾ ਆਪਣੇ ਕੋਲੇ ਮੰਤਰੀ ਹੋਵੇ, ਉਹ ਮਹਿਕਮੇ 'ਚ ਸਭ ਤੋਂ ਜ਼ਿਆਦਾ ਦੁੱਖ ਸਾਨੂੰ ਇਹੀ ਹੁੰਦਾ ਵੀ ਮੈਨੂੰ ਪਾਣੀ ਲਈ ਲੋਕਾਂ ਨੂੰ ਮੈਨੂੰ ਬੁਲਾਉਣਾ ਪੈਂਦਾ।
ਹਾਂਜੀ,
ਆਪਣੇ ਕੋਲੇ ਮਹਿਕਮਾ ਹੋਵੇ, ਉਹਦੇ ਆਪਾਂ ਪੰਜਾਬ ਦੇ ਰਾਜੇ ਹੋਈਏ, ਹਨਾ? ਮਤਲਬ ਕੰਮ ਸਾਨੂੰ ਆਪੋਜੀਸ਼ਨ ਤੋਂ ਕਰਾਉਣੇ ਪੈ ਰਹੇ ਆ, ਸਰਕਾਰ ਆਪਣੀ ਆਪਦੀ ਕਰਦੀ ਹੈ। ਆਹ ਬਾਬਾ ਜੀ ਦੀ ਰੇਹੜੀ ਹੈ, ਇਹ ਇਸ ਰਾਹੀਂ ਵਿਚਾਰੇ ਪਾਣੀ ਢੋਣ ਲੱਗੇ ਪਏ ਸੀ।
ਪਾਣੀ ਲਿਆਇਆ ਜੀ ਮੈਂ ਹੁਣ ਪੰਜ ਬਾਲਟੀਆਂ ਦਾ।
ਇਹੋ ਜਿਹਾ ਪਾਣੀ ਲੋਕਾਂ ਨੂੰ ਆ ਰਿਹਾ ਸੀਗਾ ਪੀਣ ਵਾਲਾ। ਸਾਡੇ ਕੋਲੇ ਜਲ ਸਰੋਤ ਮੰਤਰੀ ਹੋਵੇ, ਵਾਟਰ ਰਿਸੋਰਸਸ ਦਾ ਮੰਤਰੀ ਸਾਡੇ ਹਲਕੇ ਦਾ ਹੋਵੇ ਤੇ ਸਾਡੇ ਲੋਕਾਂ ਨੂੰ ਆਹ ਵਾਟਰ ਰਿਸੋਰਸ ਮਿਲ ਰਿਹਾ ਹੋਵੇ ਤਾਂ ਸ਼ਰਮ ਹੋਣੀ ਚਾਹੀਦੀ ਹੈ ਸਾਨੂੰ।
ਆਹ ਮਿੱਟੀ ਕੱਢੀ, ਆਹ ਬੋਤਲ ਭਰੀ ਫਿਰ ਉਦੋਂ ਵੀ ਬਹੁਤ ਜ਼ਿਆਦਾ ਕੱਢ ਕੇ ਡਿੱਗੀ ਹੈ ਜੀ, ਜੋ ਟੈਂਕੀ ਸਾਫ਼ ਕਰੀ।
ਇਹ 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 ਪੀਣ ਵਾਲੇ ਪਾਣੀ ਦੀ ਜਿਹੜੀ ਟੈਂਕੀ ਹੈ ਉਹਦੇ ਵਿੱਚ ਦੱਸੋ ਯਾਰ।
ਹਾਂਜੀ। ਦੇਖੋ, ਨਾਲੀ ਨਹੀਂ ਕੱਢਣਾ ਆ, ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ ਹੋ ਗਏ।
ਨੌ ਸੌ ਟੀ ਡੀ ਐਸ ਹੈ ਜੀ।
ਨੌ ਸੌ ਟੀ ਡੀ ਐਸ
ਜਿਹੜਾ ਅਸੀਂ ਪਾਣੀ ਹੁਣ ਤੱਕ ਵਰਤਦੇ ਆਏ ਆ, ਜਿਹੜਾ ਵਾਲਾਂ ਨੂੰ ਵੀ ਚਿੱਟਾ ਕਰ ਰਿਹਾ।
ਕਹਿਣਾ ਨਹੀਂ ਚਾਹੁੰਦਾ ਜੀ, ਕਮੇਟੀ 'ਚ ਗੇਮ ਹੈ। ਮੈਂ ਕਿਹਾ ਜੀ ਉਹ ਪਾਣੀ ਪੀਣ ਯੋਗ ਨਹੀਂ। ਉੱਥੇ ਦਾ ਮਜ- ਇੱਕ ਅਫਸਰ ਬੈਠਿਆ, ਮੈਨੂੰ ਪਤਾ ਕੀ ਜਵਾਬ ਦਿੰਦਾ, ਅਸੀਂ ਕੀ ਪੀਂਦੇ ਨਹੀਂ ਯਾਰ, ਸਾਡੇ ਪਾਣੀ ਨਹੀਂ ਆਉਂਦਾ? ਤੁਹਾਡੇ ਆਹ ਪਾਣੀ ਆਉਂਦਾ, ਉਹ ਨਹੀਂ ਆਉਂਦਾ। ਜੇ ਤੁਹਾਡੇ ਉਹ ਪਾਣੀ ਆਵੇ, ਕੁਰਲੀ ਨਾ ਕਰ ਸਕੋ।
ਤੁਸੀਂ ਆਹ ਬੋਤਲ ਭਰ ਕੇ ਦੇ ਰਹੇ ਨੇ।
ਇਹ ਮੈਂ ਪਹਿਲਾਂ ਇੱਕ ਹੋਰ ਬੋਤਲ ਵੀ ਲੈ ਗਿਆ ਸੀ, ਮਹਾ ਦੇਖੋ ਆਹ ਪਾਣੀ ਮਿੱਟੀ ਆਉਂਦੀ ਹੈ। ਕਹਿੰਦਾ ਤਾਂ ਤੂੰ ਰਾਹ ਚੋਂ ਇਕੱਠੀ ਕਰਕੇ ਪਾ ਲਈ ਹੋਣੀ।
ਅੱਛਾ।
ਓਹੋ,
ਇਹਦਾ ਨਾਲਾ ਪਵਾਤਾ ਜੀ।
ਹਾਂਜੀ।
ਇਹ ਨਾਲੀ ਸਾਡੇ ਤਾਂ ਪੰਜਾਬ ਪਾਣੀ ਖੜਦਾ ਉੱਤੇ, ਮਾਰਕੀਟ ਕੋਈ ਨਹੀਂ ਲਵੇ, ਕੱਢਣਾ ਪਾਣੀ ਖੜਿਆ ਹੋਟਲ ਮੇ ਨਾਲ।
ਹਾਂਜੀ।
ਜਿਸ ਦਿਨ ਮੀਂਹ ਆਇਆ ਉਦਣ ਦੇਖਿਓ ਨਜ਼ਾਰਾ ਇਸ ਚੀਜ਼ ਦਾ।
ਹਾਂ। ਕਿਸ਼ਤੀ ਬਣ ਜਾਂਦੀ ਹੈ। ਤੁਸੀਂ ਆਹ ਦੇਖੋ ਵੀ ਕਿੰਨਾ ਕਿੰਨਾ ਕੁ ਦਰਦ ਹੈ, ਜਿੱਥੇ ਜਾਂਦੇ ਆ ਉੱਥੇ ਬੰਦੇ ਆ ਚੀਕਾਂ ਮਾਰਦੇ।
ਹਾੜੇ ਵੱਢਦੇ ਬਾਥਰੂਮ ਪਿੱਛੇ ਉਹ ਪੁੱਟਿਆ, ਉਹ ਪੁੱਟਿਆ, ਬਾਥਰੂਮ ਲੋਕਾਂ ਪਿੱਛੇ ਬਣਾ ਦਿਓ ਮਾਰਕੀਟ ਪੁਆਇੰਟ। ਹੁਣ ਤਾਂ ਤੁਹਾਡੀ ਸਰਕਾਰ ਹੈ।
ਕਹਿੰਦੇ ਬੋਰ ਟੁੱਟ ਗਿਆ, ਬੋਰ ਟੁੱਟ ਗਿਆ, ਬੋਰ ਵੀ ਲੱਗੂਗਾ ਕਦੋਂ ਫਿਰ ਬੋਰ ਜਦੋਂ ਟੁੱਟ ਗਿਆ?
ਹਾਂ
ਹਾਂ, ਇੱਥੇ ਦਾ ਇਲਾਕੇ ਦਾ ਉਹ ਹੋਵੇ, ਹਾਂ, ਮਿਨਿਸਟਰ ਹੋਵੇ,
ਭਾਜੀ।
ਹਾਂ,
ਹੈ ਇੰਨੀ ਕਮਾਣ ਹੱਥ ਚ ਹੋਵੇ, ਇੱਥੇ ਬੰਦੇ ਪਾਣੀ ਕਿਉਂ ਮਰਦੇ ਹੁਣ?
ਕੀ ਹੋ ਗਿਆ?
ਪਾਣੀ ਦੀ ਗੱਲ ਹੈ ਵੀਰੇ, ਸਾਡੇ ਪਾਣੀ ਆਉਂਦੀ ਪੰਦਰਾਂ ਨੂੰ ਵੀ।
ਅੱਛਾ, ਤੁਸੀਂ ਵੀ ਪਾਣੀ ਦੇ ਮਾਰੇ ਹੋ?
ਹਾਂਜੀ ਹਾਂਜੀ, ਪਾਣੀ ਦੀ ਨਹੀਂ ਸਾਰੇ ਜੀ, ਪਾਣੀ ਵਾਲੀ ਸਮੱਸਿਆ ਹੈ।
ਪਾਣੀ ਦਾ ਮੰਤਰੀ ਹੋਵੇ ਤੇ ਪਾਣੀ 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 ਹੋਈ ਜਾਂਦਾ ਹੋਵੇ, ਚਲੋ ਫਿਰ ਫੋੜੇ ਤੇ ਮਸਲ ਕੇ ਲਾਉਣਾ ਯਾਰ ਆਪਾਂ। ਪੰਜ ਬੰਦੇ ਸੀਗੇ ਅਸੀਂ, ਚਲੋ ਖੜੇ ਆ ਆ ਮਤਲਬ ਪੰਜਾਹ ਬੰਦੇ ਲੱਗ ਲੱਗ ਆ ਕੇ ਮਿਲ ਗਏ ਵੀ ਸਾਡਾ ਪਾਣੀ, ਸਾਡਾ ਪਾਣੀ, ਸਾਡਾ ਪਾਣੀ, ਪਾਣੀ ਨੂੰ ਹੀ ਰੋਈ ਜਾਂਦੇ ਆ।
ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ ਜੀ।
ਪਾਣੀ ਦੀ?
ਹਾਂਜੀ।
ਇਹ ਵੀ ਇਹ ਵੀ ਪਾਣੀ ਦੇ ਪੀੜਤ ਨੇ ਸਾਡੇ ਮਾਤਾ।
ਬੱਚੇ ਬੱਚੇ ਦੇ ਦੱਸੋ ਕਿੱਥੇ ਜਾਈਏ ਜੀ?
ਪੂਰੇ ਵੀਹ ਬਾਈ ਦਿਨ ਹੋ ਗਏ ਪਾਣੀ ਦੀ ਘੁੱਟ ਨਹੀਂ ਆਉਂਦੀ ਸਾਨੂੰ।
ਅੱਛਾ ਜੀ।
ਸੌ ਪਰਸੈਂਟ ਤੇ ਘਟੀਆ ਪਾਣੀ ਹੈ। ਮੈਨੂੰ ਉਹਨਾਂ ਨੇ ਕਿਹਾ ਸੰਗਰੂਰ ਵਾਲਿਆਂ ਨੇ, ਮੈਂ ਪਾਣੀ ਚੈੱਕ ਕਰਾਇਆ, ਉਹ ਕਹਿੰਦੇ ਜੀ ਇਹ ਨਾ ਤਾਂ ਡੰਗਰਾਂ ਨੂੰ ਪਿਆਈਓ, ਜੇ ਤਾਂ ਉਹਦੇ ਬੇਲਾਂ ਦੇ ਉੱਤੇ ਦਰਖਤਾਂ ਆਪਣੇ ਫੁੱਲਾਂ ਤੇ ਬੂਟਿਆਂ ਦੇ ਪਾ ਦਈਏ ਉੱਤੇ ਪਾਣੀ, ਮੱਚ ਜਾਂਦੇ ਨੇ ਬੇਲਾਂ।
ਮੱਚ ਜਾਂਦਾ।
ਅੱਛਾ।
ਜੇ ਮੈਂ ਨੂੰ ਪਾਣੀ ਪਿਆ ਦਈਏ, ਉਹ ਨਹਿਰ ਤੇ ਦਾ ਬੋਰ ਹੈ, ਜੇ ਮੈਂ ਨੂੰ ਪਾਣੀ ਪਿਆ ਦਈਏ, ਮੈਂ ਇਸ ਦੁੱਧ ਅੱਧਾ ਰਹਿ ਜਾਂਦੀ ਹੈ। ਜੇ ਮੈਂ ਥੱਲੇ ਅੱਠ ਕਿਲੋ ਦੁੱਧ ਹੈ ਤਾਂ ਚਾਰ ਕਿਲੋ ਰਹਿ ਜਾਂਦੀ ਹੈ।
ਇਹ ਮਾਤਾ ਜੀ ਬਿਲਕੁਲ ਇਕੱਲੇ ਨੇ। ਇਹਨਾਂ ਦੇ ਹਸਬੰਡ ਦੀ ਵੀ ਡੈਥ ਹੋ ਚੁੱਕੀ ਹੈ। ਇਹਨਾਂ ਦੇ ਇੱਕ ਬੇਟਾ ਸੀ, ਉਹ ਵੀ ਕੈਂਸਰ ਦੀ ਬਿਮਾਰੀ ਨਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ। ਬੇਬੇ, ਕਿੰਨੇ ਦਿਨਾਂ ਤੋਂ ਪਾਣੀ ਨਹੀਂ ਆਇਆ ਤੁਹਾਡਾ?
ਪੰਜ ਛੇ ਦਿਨ ਹੋ ਗਏ, ਕੋਈ ਨਹੀਂ, ਪਾਣੀ ਜਮੀ ਨਹੀਂ ਆਇਆ ਹੈਗਾ।
ਚਲੋ ਕੋਈ ਨਹੀਂ, ਤੁਸੀਂ ਮਨ ਹੌਲਾ ਨਾ ਕਰੋ। ਫੈਸਟੀਵਲ ਦੇ ਦਿਨ ਨੇ।
ਫੈਸਟੀਵਲ ਦੇ ਦਿਨ ਨੇ।
ਅੱਛਾ, ਆਹੀ ਕਮਾਈ ਦਾ ਸਮਾਂ ਇਹਨਾਂ ਦਾ ਜਦੋਂ ਇਹਨਾਂ ਨੇ ਆਪਣੀ ਰੋਜ਼ੀ ਰੋਟੀ ਜੋੜਨੀ ਹੈ।
ਇਹ ਇਹ ਸਾਡਾ ਬਦਲਾਅ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਇਹ ਬਦਲਾਅ ਹੈ ਸਾਡਾ। ਇੱਕ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੀ ਮਜਬੂਰ ਹੋ ਕੇ ਲੋਕਾਂ ਦੇ ਘਰਾਂ 'ਚੋਂ ਪਾਣੀ ਮੰਗਣਾ, ਇਹ ਬਦਲਾਅ ਦੀ ਨਿਸ਼ਾਨੀ।
ਤੁਸੀਂ ਰੋ ਨਾ, ਆਪਦਾ ਮਨ ਹੌਲਾ ਕਰੋ, ਕੁਝ ਨਹੀਂ ਹੁੰਦਾ।
ਇੱਕ ਵਾਰੀ ਫੇਰ ਤੋਂ ਉਸੇ ਚੌਂਕ ਉਸੇ ਥਾਂ ਤੇ ਖੜੇ ਆ ਜਿੱਥੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਪਾਣੀ ਸਾਡੇ ਉਰੇ ਕਈ ਦਿਨਾਂ ਤੋਂ ਨਹੀਂ ਸੀ ਚੱਲ ਰਿਹਾ। ਅਸੀਂ ਆ ਕੇ ਉਰੇ ਰੌਲਾ ਚੱਕਿਆ, ਆਵਾਜ਼ ਚੱਕੀ, ਠੀਕ ਹੈ, ਅਗਲੇ ਦਿਨ ਸਵੇਰੇ ਹੀ ਪਾਣੀ ਆ ਗਿਆ। ਮੁੜ ਕੇ ਫੇਰ ਉਹੀ ਦਿੱਕਤਾਂ, ਉਹੀ ਚੀਜ਼ਾਂ ਫੇਰ ਆਉਣੀਆਂ ਸ਼ੁਰੂ ਹੋ ਗਈਆਂ। ਅੱਜ ਫੇਰ ਉਹੀ ਗੇੜ ਘੁੰਮ ਕੇ ਕੁਝ ਮਹੀਨਿਆਂ ਬਾਅਦ ਦੁਬਾਰਾ ਅਸੀਂ ਉਸੇ ਸਥਿਤੀ ਤੇ ਖੜੇ ਹਾਂ। ਤੇ ਖਾਸ ਤੌਰ ਤੇ ਉਸ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਵਿੱਚ ਇਹ ਫਰਕ ਵੀ ਪਿਆ ਹੈ ਵੀ ਸਾਡੇ ਲਹਿਰੇ ਸ਼ਹਿਰ ਨੂੰ, ਸਾਡੇ ਲਹਿਰੇ ਹਲਕੇ ਨੂੰ ਇੱਕ ਮੰਤਰੀ ਮਿਲ ਚੁੱਕੀ। ਤਾਂ ਇਹ ਵੀ ਇਹ ਰੌਲਾ ਇਕੱਲੇ ਦਸ ਗਿਆਰਾਂ ਵਾਰਡ ਦਾ ਨਹੀਂ, ਸਾਰੇ ਲਹਿਰੇ ਦੇ ਵਿੱਚ ਹੀ ਪਾਣੀ ਦੀ ਇਹ ਦਿੱਕਤ ਆਈ ਵੀ ਆ। ਆਹ ਸਾਰੇ ਸਾਡੇ ਅੱਜ ਇੱਧਰਲੇ ਮੰਡੀ ਵਾਲੀ ਸਾਈਡ ਦੇ ਵਾਰਡਾਂ ਦੇ ਲੋਕ ਖੜੇ ਨੇ, ਕੋਈ ਦੋ ਨੰਬਰ, ਕੋਈ ਤਿੰਨ ਨੰਬਰ, ਕੋਈ ਚਾਰ ਨੰਬਰ, ਪੰਜ ਨੰਬਰ, ਹਰ ਵਾਰਡ ਦੇ ਵਿੱਚ ਇਹੀ ਦਿੱਕਤ ਹੈ। ਇਹਨਾਂ ਨੇ ਵੀ ਬੋਲ ਕੇ ਇਹੀ ਦੱਸਿਆ, ਕਹਿੰਦੇ ਜੀ ਪਾਣੀ ਨਹੀਂ ਆ ਰਿਹਾ। ਸਹੀ ਗੱਲ ਹੈ ਜੀ?
ਹਾਂ ਹਾਂ ਹਾਂ, ਦੋ ਨੰਬਰ ਵਾਰਡ ਸਾਡੇ ਪਾਣੀ ਨਹੀਂ ਆ ਰਿਹਾ, ਤਿੰਨ ਦਿਨ ਹੋ ਗਏ ਅੱਜ।
ਤਿੰਨ ਦਿਨ ਹੋ ਗਏ ਜੀ ਪਾਣੀ ਨਹੀਂ ਆ ਰਿਹਾ। ਵੀ ਜਿਹੜਾ ਅਸੀਂ ਪਾਣੀ ਦੀ ਦਿੱਕਤ ਨੂੰ ਜੜ ਤੋਂ ਖਤਮ ਕਰਨ ਲਈ ਮਿਹਨਤ ਕਰਕੇ ਕਰੋੜਾਂ ਰੁਪਈਆ ਲੈ ਕੇ ਆਏ ਸੀ, ਪ੍ਰੋਜੈਕਟ ਬਣਾਇਆ ਸੀ, ਉਹ ਸਾਡਾ ਪ੍ਰੋਜੈਕਟ ਕਿੱਥੇ ਗਿਆ? ਆ ਅੱਜ ਉਹਦਾ ਬੋਲ ਜਾਗਦਾ ਸਬੂਤ ਤੁਹਾਡੇ ਸਾਹਮਣੇ ਹੈ। ਆ ਨੀਂਹ ਪੱਥਰ ਹੈ ਜਿਹੜਾ ਬੋਲ ਕੇ ਦੱਸਦਾ ਹੈ ਵੀ ਘੱਗਰ ਬ੍ਰਾਂਚ ਪਿੰਡ ਅੜਕਵਾਸ ਤੋਂ ਵਾਟਰ ਵਰਕਸ ਤੱਕ ਪੀਣ ਵਾਲੇ ਪਾਣੀ ਲਈ ਰਾਈਜ਼ਿੰਗ ਅਤੇ ਮੇਨ ਪਾਈਪ ਸਟੇਸ਼ਨ, ਕੁੱਲ ਗ੍ਰਾਂਟ ਇੱਕ ਕਰੋੜ ਅਠੱਤਰ ਲੱਖ। ਇੱਕ ਕਰੋੜ ਅਠੱਤਰ ਲੱਖ ਦੀਆਂ ਤਾਂ ਕੱਲੀਆਂ ਪਾਈਪਾਂ ਪਾਈਪਾਂ ਪੈਣੀਆਂ ਜਿਹਨਾਂ ਰੇਜ਼ਿੰਗ ਕਰਕੇ ਉੱਥੋਂ, ਤਾਂ ਕਿ ਉਰੇ ਪਾਣੀ ਚੰਗੇ ਵੱਡੇ ਪ੍ਰੈਸ਼ਰ ਨਾਲ ਸਾਡੀ ਨਹਿਰ ਚੋਂ ਸਿੱਧਾ ਆ ਸਕੇ। ਇਹਨਾਂ ਨੇ ਉਹ ਪਾਈਪਾਂ ਵੀ ਪਈਆਂ, ਉਹ ਪਾਈਪਾਂ ਨਹੀਂ ਵਰਤੀਆਂ। ਆਹ ਸੂਆ ਜਿਹੜਾ ਚੱਲਦਾ ਸੀ ਉਹ ਬੰਦ ਕਰਤਾ। ਹੁਣ ਵਾਟਰ ਵਰਕਸ ਕੋਲੇ ਪਾਣੀ ਦੀ ਕੋਈ ਸਪਲਾਈ ਵੀ ਨਹੀਂ ਰਹੀ। ਨਵੀਂ ਤਾਂ ਪਤੰਦਰਾਂ ਨੇ ਕੀ ਜੋੜਨੀ ਸੀ, ਜਿਹੜੀ ਅਸੀਂ ਵੱਡੀ ਸਪਲਾਈ ਜੋੜਨ ਲਈ ਪੈਸੇ ਦੇ ਕੇ ਗਏ ਸੀ ਉਹ ਤਾਂ ਕੀ ਸਿਰੇ ਲਾਉਣਾ ਸੀ, ਜਿਹੜੀ ਆਉਂਦੀ ਸੀ ਉਹ ਵੀ ਬੰਦ ਕਰਤੀ। ਜਿਹੜੀਆਂ ਪਾਈਪਾਂ ਅੰਡਰਗਰਾਉਂਡ ਪਈਆਂ ਹੋਈਆਂ, ਤਕਰੀਬਨ ਡੇਢ ਪੌਣੇ ਦੋ ਕਿਲੋਮੀਟਰ, ਮਤਲਬ ਮੇਜਰ ਸੱਠ ਸੱਤਰ ਪਰਸੈਂਟ ਤਾਂ ਪਾਈਪਾਂ ਪੈ ਚੁੱਕੀਆਂ ਸੀ। ਆ ਥੋੜੀਆਂ ਜਿਹੀਆਂ ਰਹਿ ਗਈਆਂ ਸੀਗੀਆਂ ਜਿਹੜੀਆਂ ਸਰਕਾਰ ਨੇ ਮੁੜ ਕੇ ਬੰਦ ਕਰਕੇ ਮਿੱਟੀ ਥੱਲੇ ਦੱਬਤੀਆਂ ਤੇ ਲੋਕਾਂ ਨੂੰ ਕਿਹਾ ਗਿਆ ਇਹੋ ਜਿਹਾ ਕੋਈ ਪ੍ਰੋਜੈਕਟ ਹੀ ਨਹੀਂ ਸੀਗਾ। ਕਹਿੰਦੇ ਆ ਨਾ, ਸੱਚ ਜਿੰਨਾ ਮਰਜ਼ੀ ਦੱਬ ਲਓ, ਜਿੰਨਾ ਮਰਜ਼ੀ ਲੁਕੋ ਲਓ, ਜਿਹੜੇ ਸੱਚ ਦੇ ਲੱਭਣ ਵਾਲੇ ਆ ਉਹ ਪੱਟ ਲਿਆਉਂਦੇ। ਅੱਜ ਨੌਜਵਾਨ ਸਾਥੀਆਂ ਨੇ ਪੱਟ ਲਿਆਂਦਾ ਸੱਚ। ਆਹ ਪਈਆਂ ਉਹ ਪਾਈਪਾਂ, ਨਿਗਾਹ ਮਾਰ ਕੇ ਦੇਖ ਲਓ, ਆਹ ਪਾਈਪਾਂ ਨੇ ਜਿੱਥੇ ਆ ਕੇ ਖਤਮ ਹੋਈਆਂ। ਇਹ ਪਿੰਡ ਦੇ ਲੋਕਾਂ ਨੇ ਬੋਰੀ ਪਾ ਕੇ ਇਹ ਸਰਕਾਰ ਆਈਂ ਛੱਡ ਗਈ ਸੀ। ਆਹ ਉਹ ਪਾਈਪਾਂ ਨੇ ਜਿਹੜੀਆਂ ਇੱਕ ਕਰੋੜ ਅਠੱਤਰ ਲੱਖ ਰੁਪਏ ਦੀ ਲਾਗਤ ਦਾ ਪ੍ਰੋਜੈਕਟ ਅਸੀਂ ਦੇ ਕੇ ਗਏ ਸੀ, ਪਾਸ ਕਰਾ ਕੇ ਕੰਮ ਸ਼ੁਰੂ ਕਰਾ ਕੇ ਗਏ ਸੀ। ਉਹ ਸਰਕਾਰ ਵਾਲਿਓ, ਕਿੰਨੀ ਕੁ ਵਾਰੀ ਜਗਾਵਾਂਗੇ?
ਕਿੰਨੇ ਦਿਨ ਹੋ ਗਏ?
ਇੱਕ ਦੋ ਟਾਈਮ ਤੋਂ ਇੱਕ ਟਾਈਮ ਕਰਤਾ ਜੀ, ਫੁੱਲ ਛੱਡਿਆ ਕਰਾਂਗੇ, ਇੱਕ ਟਾਈਮ ਵੀ ਨਹੀਂ ਆਉਂਦਾ।
ਚਾਰ ਪੰਜ ਹਜ਼ਾਰ ਰੁਪਏ ਲੱਗਾ ਗਰਦਨ ਤੇ, ਸਾਰੇ ਹੀ ਨਾਲਾਂ ਬੰਦ ਹੋ ਗਈਆਂ ਸੀ ਪਾਣੀ ਚੱਕ ਚੱਕ ਕੇ।
ਅੱਛਾ।
ਹਾਂ, ਸਾਰੀਆਂ ਨਾਲਾਂ ਪੁੱਛ ਕੇ ਦੇਖ ਲਓ, ਮਹੀਨਾ ਚੇਪੀਆਂ ਨਾਲ ਦੋ ਜਕ ਭਰਦੀ ਰਹੀਆਂ। ਹੁਣ ਛੋਕ ਡਾਕਟਰ ਦੀ ਦਵਾਈ ਚੱਲਦੀ ਹੈ, ਸਾਰੇ ਸਮਰਕ ਸਮਰਕ ਹੋ ਕੇ ਸਾਰੀਆਂ ਨਾਲਾਂ ਬੰਦ ਹੋ ਗਈਆਂ ਪਾਣੀ।
ਚਾਰ ਮਹੀਨੇ ਹੋ ਗਏ, ਪਾਣੀ ਦਾ ਬੁਰਾ ਹਾਲ ਹੈ ਭਾਈ, ਚਾਰ ਮਹੀਨੇ ਹੋ ਗਏ। ਹਾਂ,
ਪਾਣੀਆਂ ਕਰਕੇ ਮਕਾਨ ਵੀ ਬਕਿਆਊ ਰੱਖਣੇ ਜੀ ਵੀ ਉਦੋਂ ਛੱਡੇ।
ਮਕਾਨ
ਇਹਨਾਂ ਨੇ ਮੁੰਡੇ ਨੇ ਮਕਾਨ ਬਕਿਆਊ ਕਰਤਾ ਇਹਨਾਂ ਨੇ ਜੀ।
ਦੱਸੋ ਯਾਰ, ਇਹਦਾ ਮੈਂ ਦੋ ਵਾਰੀ ਹੱਲ ਦੱਸ ਕੇ ਗਿਆ ਵੀ ਇਹਦਾ ਹੱਲ ਵੱਡਾ ਹੈ, ਉਹ ਹੱਲ ਲਈ ਪੈਸੇ ਵੀ ਦਿੱਤੇ ਵੇ ਆ, ਪਾਈਪਾਂ ਵੀ ਪਈਆਂ ਵੀ ਆ, ਸਾਰਾ ਕੁਝ ਹੋਇਆ।
ਹੁਣ ਤਾਂ ਜਲ ਸਰੋਤ ਮੰਤਰੀ ਦਾ ਫਿਰ ਫਾਇਦਾ ਕੀ ਹੋਇਆ ਜੀ?
ਹਾਂ, ਰੌਲਾ ਇਹੀ ਹੈ ਵੀ ਉਹਨੂੰ ਤਾਂ ਸਿਰੇ ਲਾਉਣੇ
ਫਿਰ ਹੁਣ ਚਾਰ ਮਹੀਨੇ ਅਸੀਂ ਇਹੀ ਗੱਲ ਤਾਂ ਕਹਿ ਰਹੇ ਹਾਂ ਵੀ ਜਲ ਸਰੋਤ ਮੰਤਰੀ ਖੁਦ ਨੇ, ਜੇ ਹੁਣ ਨਹੀਂ ਹੱਲ ਹੋ ਸਕਦਾ ਫਿਰ ਕਦੇ ਨਹੀਂ ਹੋ ਸਕਦਾ।
ਕਦੇ ਨਹੀਂ ਹੋ ਸਕਦਾ। ਮੈਨੂੰ
ਅਸੀਂ ਤਾਂ ਭਾਈ ਅੱਕੇ ਪਏ ਆ ਵੀ ਐਸੇ ਬੂਥ ਹੀ ਨਹੀਂ ਲੱਗਣ ਦਿੰਦੇ ਦਸ ਵਾਰ ਦਾ। ਅਸੀਂ ਹਾਂ, ਅਸੀਂ ਬੂਥ ਅਸੀਂ ਵੋਟ ਨਹੀਂ ਪਾਉਣੇ।
ਵੋਟ ਨਹੀਂ ਪਾਉਂਦੇ ਅਸੀਂ
ਮੁੜ ਕੇ ਮਿੰਤ ਤਰਲਾ ਕਰਕੇ ਮਨਾ ਲੈਣਾ ਉਹਨਾਂ ਨੇ, ਆ ਕੇ ਦੇਖ ਲਓ।
ਨਹੀਂ ਗਲੀ 'ਚ ਜੀ ਅਸੀਂ ਬਾਲਣ ਨਹੀਂ
ਪਾਣੀ ਕਿਹੜੇ ਮਸਲਾ ਨਹੀਂ ਕੁਝ ਬਣਦਾ, ਮੇਨ ਤਾਂ ਕੰਮ ਪਾਣੀ ਦਾ ਹੈ।
ਪਰ ਅਸੀਂ ਵੋਟ ਨਹੀਂ ਪਾਉਂਦੇ ਜਿੰਨਾ ਤੱਕ ਸਾਡੇ ਇੱਥੇ ਪਾਣੀ ਦਾ ਹੱਲ ਨਹੀਂ ਹੁੰਦਾ। ਹਾਂ,
ਬਿਨਾਂ ਪਾਣੀ ਦਾ ਮੱਛੀ ਤੜਫਦੀ ਨੂੰ ਸੰਤਾਈ ਤੇ
ਤਿੰਨ ਵਾਰੀ ਆਉਂਦਾ ਪਾਣੀ ਪਿੰਡਾਂ 'ਚ ਇੱਥੇ।
ਕੋਈ ਟਾਈਮ ਹੁੰਦਾ ਚਾਰ ਵਜੇ।
ਚਾਰ ਮਹੀਨੇ ਹੋ ਗਏ, ਮਹੀਨੇ ਚਾਰ ਚਾਰ ਵਾਰੀ ਨਹਾਉਂਦੇ ਨੇ, ਅਸੀਂ ਇੱਕ ਵਾਰੀ ਵੀ ਨਹੀਂ ਨਹਾ ਸਕਦੇ। ਅਸੀਂ ਕਦੇ ਕਿਸੇ ਦੇ ਜਾਂਦੇ ਹਾਂ ਨਹਾਉਣ ਵੀ ਸਾਨੂੰ ਪਾਣੀ ਦੇ
ਬੱਸ ਸਟੈਂਡ ਦੇ ਪਿਛਲੇ ਪਾਸੇ ਨਹਾ ਕੇ ਆਉਂਦੇ ਨੇ, ਉਹਨਾਂ ਦੇ ਉਧਰ ਘਰ ਵੀ ਨੇ ਜੀ। ਅੱਛਾ, ਉਧਰ ਤੋਂ ਨਹਾ ਕੇ ਆਉਂਦੇ, ਕੱਪੜੇ ਕੱਪੜੇ ਵੀ ਉਧਰ ਧੋ ਕੇ ਆਉਂਦੇ ਨੇ ਜੀ, ਨਹਾ ਕੇ।
ਕਿੰਨੀ ਮਾੜੀ ਗੱਲ ਹੈ ਯਾਰ।
ਐਡੇ ਐਡੇ ਜਵਾਕਾਂ ਨੂੰ ਚੱਕ ਕੇ ਤੜਕੇ ਜਾਂਦੇ ਉਧਰ, ਉਧਰ ਵੀ ਭੈਣ ਦਾ ਘਰ ਆ, ਤਾਂ ਅਸੀਂ ਨਹਾਏ ਆਉਂਦੇ, ਨਹੀਂ ਸਾਡਾ ਤਾਂ ਬੁਰਾ ਹਾਲ ਆ। ਤੈਨੂੰ ਦੱਸੀ ਤਾਂ ਜਾਂਦੇ ਵੀ ਪੰਜ ਹਜ਼ਾਰ ਲਾ ਚੁੱਕੀ ਮੈਂ ਆ ਗਰਦਨ ਤੇ, ਨਾਲੇ ਵਿਪਤਾ ਭਰਦੀ ਫਿਰਦੀ ਆ ਪਾਣੀ ਢੋ ਕੇ।
ਕੌਣ ਭਰੂਗਾ ਹੁਣ ਇਹਨਾਂ ਦਾ ਪੰਜ ਹਜ਼ਾਰ ਰੁਪਏ ਦੇ? ਇੱਕ ਗਰੀਬ ਇਨਸਾਨ ਨੂੰ ਫਾਲਤੂ ਦਾ ਪੰਜ ਹਜ਼ਾਰ ਰੁਪਇਆ ਪੈ ਜਾਏ ਯਾਰ, ਬਿਮਾਰੀ ਅੱਟ ਲੱਗ ਜੇ, ਉਹਦੀ ਕੌਣ ਜ਼ਿੰਮੇਵਾਰ ਹੈ? ਇਸ ਕੰਮ ਲਈ ਸਰਕਾਰ ਬਣਾਈ।
ਅਗਲਾ ਕਹਿੰਦਾ ਸਿਰ ਤੇ ਭਾਰ ਨਾ ਚੱਕੀ, ਬਾਹਾਂ ਤੇ ਨਾ ਚੱਕੀ, ਜਦੋਂ ਪਾਣੀ ਦੀ ਘੁੱਟ ਨਹੀਂ ਹੁੰਦੀ ਫਿਰ ਚੱਕਣਾ ਹੀ ਪਊ।
ਚੱਕਣਾ ਹੀ ਪਊ।
ਆਹ ਇਹ ਮਿੱਟੀ ਦਾ ਕੰਮ ਕਰਦੇ ਨੇ, ਬਿਨਾਂ ਪਾਣੀ ਦੇ ਮਿੱਟੀ ਦਾ ਕੰਮ ਹੋ ਗਿਆ, ਭਾਂਡੇ ਬਣਾਉਂਦੇ ਨੇ ਇਹ।
ਪਾਣੀ ਦਾ ਹੱਲ ਕਰੋ ਭਾਈ। ਗਰਮੀ ਦਾ ਮਹੀਨਾ ਹੈ, ਨਹੀਂ ਸਰਦਾ।
ਇਹਨਾਂ ਦੀ ਕਮਾਈ ਹੈ।
ਮੈਂ ਉਦੋਂ ਘਰੇ ਆ ਕੇ ਗਿਆ ਬੇਬੇ ਦੇ, ਮੈਂ ਇਹਨਾਂ ਦੇ ਘਰੇ ਆ ਕੇ ਗਿਆ ਉਦੋਂ ਮਸਾਂ ਦੀਵਾਲੀ ਵੇਲੇ ਦਾ ਬੁਰਾ ਹਾਲ ਸੀਗਾ ਇਹਨਾਂ ਦਾ। ਹੁਣ ਤਾਂ ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਣ ਲੱਗ ਗਈ ਵੀ ਇੰਨੀ ਵਾਰ ਸਾਨੂੰ ਆ ਆ ਕੇ ਪੂਰੇ ਰੌਲੇ ਪਾ ਪਾ ਕੇ ਖੜਕੇ ਕਰ ਕਰਕੇ ਕਹਿਣਾ ਪੈਂਦਾ ਪਾਣੀ ਦਾ। ਫਿਰ ਤੁਸੀਂ ਕਹਿੰਦੇ ਹੋ ਜੀ ਇਹ ਤਾਂ ਜੀ ਢੋਲਕੀਆਂ ਛੈਣੇ ਚੱਕ ਕੇ ਤੁਰੇ ਫਿਰਦੇ ਆ ਜੀ, ਇਹਨਾਂ ਨੂੰ ਤਾਂ ਕੰਮ ਹੀ ਕੋਈ ਨਹੀਂ, ਇਹ ਤਾਂ ਵਿਹਲੇ ਨੇ। ਉਹ ਭਾਈ ਅਸੀਂ ਤਾਂ ਵਿਹਲੇ ਆ, ਸਾਡੇ ਲੋਕਾਂ ਲਈ ਵਿਹਲੇ ਆ, ਕਿਉਂਕਿ ਜਦੋਂ ਸਾਡੇ ਲੋਕਾਂ ਦੀ ਔਖ ਆਉਂਦੀ ਹੈ ਅਸੀਂ ਤਾਂ ਉੱਥੇ ਚੱਕ ਕੇ ਢੋਲਕੀਆਂ ਛੈਣੇ ਪਹੁੰਚਾਂਗੇ। ਸਾਨੂੰ ਤਾਂ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਦਸ ਵਾਰ ਆਉਣਾ ਪਊਗਾ, ਦਸ ਵਾਰ ਆਉਂਗਾ, ਕਿਉਂਕਿ ਕੰਮ ਹੈ ਇਹ ਸਾਡਾ। ਜਦੋਂ ਆਪਾਂ ਇਹਨਾਂ ਦੀ ਵੋਟ ਮੰਗਦੇ ਆ ਨਾ, ਜਦੋਂ ਆਪਾਂ ਇਹਨਾਂ ਦਾ ਭਵਿੱਖ ਕਹਿੰਦੇ ਆ ਵੀ ਇੱਥੇ ਆਪਦਾ ਭਵਿੱਖ ਸਾਨੂੰ ਹੱਥ 'ਚ ਫੜਾ ਦਿਓ, ਤੇ ਫਿਰ ਆਪਣਾ ਫਰਜ਼ ਬਣਦਾ ਉਹਨਾਂ ਲਈ ਜਾ ਕੇ ਉਹਨਾਂ ਦੀ ਮੁਸ਼ਕਲ 'ਚ ਖੜਨਾ। ਪਰ ਸ਼ਰਮ ਤੁਸੀਂ ਕਰ ਲਓ ਯਾਰ, ਚਲੋ ਸਾਡੀ ਛੱਡੋ, ਅਸੀਂ ਤਾਂ ਰਾਜਨੀਤਿਕ ਬੰਦੇ ਆ, ਸਾਨੂੰ ਤੁਸੀਂ ਕਹਿਣਾ ਢੋਲਕੀਆਂ ਛੈਣੇ ਵਾਲੇ ਆ ਗਏ, ਆਹ ਬੀਬੀਆਂ ਦੀ ਤਾਂ ਸੁਣ ਲਓ ਯਾਰ। ਜਲ ਸਰੋਤ ਮੰਤਰੀ ਨੇ ਤੇ ਉਹ ਕਿਸੇ ਟਾਈਮ ਪਿਛਲੇ ਸਾਲ ਉਹ ਕਹਿੰਦੇ ਸੀ ਜੀ ਇੱਕੀ ਮਈ ਤੋਂ ਪਹਿਲਾਂ ਅਸੀਂ ਡਰੇਨਾਂ ਦੀ ਸਫਾਈ ਕਰਾਤੀ, ਕਿਉਂਕਿ ਉਦੋਂ ਬਾਅਦ ਤਾਂ ਮੌਨਸੂਨ ਆ ਜਾਂਦੀ ਹੈ, ਸਾਰਾ ਕੁਝ ਵਿੱਚ ਹੀ ਰੁੜ ਜਾਂਦਾ ਹੈ। ਜਤਿੰਦਰ ਝਲੂਰ ਇੱਕ ਰਿਪੋਰਟਰ ਨੇ, ਉਹਨਾਂ ਨੇ ਉਹਨਾਂ ਨੂੰ ਕੁਐਸਚਨ ਕਰਿਆ ਕਿ ਸਰ ਡਰੇਨਾਂ ਦੀ ਸਫਾਈ ਇਸ ਸਾਲ, ਉਹ ਕਹਿੰਦੇ ਸਾਰੀਆਂ ਡਰੇਨਾਂ ਦੀ ਤਕਰੀਬਨ ਸਫਾਈ ਹੋ ਗਈ, ਬਾਕੀ ਚੱਲ ਰਹੀ ਹੈ, ਸਾਰਾ ਸਾਫ਼ ਹੋ ਗਿਆ, ਅਸੀਂ ਡਰੇਨਾਂ ਦੀ ਸਫਾਈ ਕਰਤੀ।
ਸਾਰਿਆਂ ਡਰੇਨਾਂ ਦੀ ਸਫਾਈ ਤਕਰੀਬਨ ਹੋ ਵੀ ਚੁੱਕੀ ਹੈ।
ਤੇ ਪਿੰਡਾਂ ਵਾਲੇ ਕਹਿੰਦੇ ਸਾਡੇ ਤਾਂ ਕਿਸੇ ਡਰੇਨ ਨੂੰ ਹੱਥ ਤੱਕ ਨਹੀਂ ਲਾਇਆ। ਸੋ ਆਓ ਤੁਹਾਨੂੰ ਦਿਖਾਈਏ ਸਾਡੀ aam admi party ਦੀ ਸਰਕਾਰ ਦੇ ਜਲ ਸਰੋਤ ਮੰਤਰੀ ਦੇ ਹਲਕੇ ਦੇ ਵਿੱਚ ਡਰੇਨਾਂ ਦੀ ਕਰੀ ਹੋਈ ਖੂਬਸੂਰਤ ਸਫਾਈ। ਨਿਗਾਹ ਮਾਰ ਕੇ ਦੇਖ ਸਕਦੇ ਹੋ ਜੀ, ਆਹ ਖੂਬਸੂਰਤ ਸਫਾਈ ਇਹਨਾਂ ਨੇ ਕਰੀ ਹੈ, ਜਿਹਨੂੰ ਮੰਤਰੀ ਜੀ ਕਹਿੰਦੇ ਆ ਸਾਰੀਆਂ ਡਰੇਨਾਂ ਐਨ ਸਾਫ਼ ਕਰ ਚੁੱਕੇ। ਆਹ ਹਾਲਤ ਹੈ ਨਹਿਰ ਦੀ। ਇਹ ਪਚਾਨਵੇਂ ਦੀ ਨਹਿਰ ਬੀਬੀ ਜੀ ਉਹਨਾਂ ਨੇ ਇਹ ਉੱਚੀ ਕਰਵਾਈ ਸੀ, ਬਣਵਾਈ ਸੀ, ਉਦੋਂ ਬਾਅਦ ਆਈ ਪਈ ਹੈ। ਆ ਜਿਹੜੀ ਸਰਕਾਰ ਕਹਿੰਦੀ ਹੈ ਜੀ ਅਸੀਂ ਕੱਸੀਆਂ ਤੱਕ ਪਾਣੀ ਪਹੁੰਚਾਤਾ, ਹੋਰ ਕਰਤਾ, ਉਹਨਾਂ ਤੋਂ ਰਿਪੇਅਰਾਂ ਨਹੀਂ ਕਰੀਆਂ ਗਈਆਂ।
ਇਸ਼ੂ ਹੈ ਜੀ, ਕਰੋਦੇ ਵੀ, ਚੱਠੇ ਵੀ, ਭੁੱਲਣ ਵੀ, ਸਾਰੇ ਇਹੀ ਹੈ। ਕਿਸੇ ਮੋਗੇ ਜਾਂ ਕਿਸੇ ਮੋਰੀ 'ਚ ਪਾਣੀ ਨਹੀਂ ਚੜਦਾ।
ਦੱਸੋ ਯਾਰ, ਤੇਈ ਮਿੰਟਾਂ ਦੇ ਵਿੱਚ ਕਹਿੰਦੇ ਪਹਿਲਾਂ ਇੱਕ ਕਿੱਲਾ ਰਮਦਾ ਸੀ, ਜਿਹੜਾ ਹੁਣ ਅੱਠ ਘੰਟਿਆਂ 'ਚ ਰਮਦਾ।
एक जी जो बोपर, अंदाना और मांडवी तक ये तो बिल्कुल खत्म हो गए जी किसान सारे।
जब हमने पुल के नीचे देखा ना, तो पुराना सूआ इतना नीचे था, जो ये नया बनाया था तड़ा इन्होंने, वो तड़ा इतना इतना ऊंचा था।
हाँ जी, हाँ। हाँ।
दूजा के था जो पुराना सुआ था उसका डिजाइन था सीधा ऐसे यू शेप में, ठीक है ना।
हाँ।
ये जो अभी नया डिजाइन बनाया ये ऐसा कर दिया, तो वो उतनी जगह और कट गई, भांडा छोटा हो गया, ठीक है ना, नीचे से सुआ ऊंचा हो गया।
छोटा हो गया,
अच्छा, वो लगता तो ये है कि भर के आ रहा है, पानी चाहे उसमें कम आ रहा है, अच्छा, नीचे से जब ऊंचा हो गया तो वो मोगे नीवे हो गए, मोगे नीवे हो गए, उनमें पानी कम जाने लग गया।
भर के आ रहा है, कम आ रहा है। हाँ।
हमें उस टाइम लग रहा था कि यार इतनी बड़ी चलाकी नहीं कर सकते, ये जो है मंत्री साहब अपने हल्के के जो एम एल ए हैं वही इस महकमे के मंत्री हैं, कि ऐसे कैसे हो जाएगा।
हाँ।
ਹਲਕੇ ਲਹਿਰੇ ਦੇ ਪਿੰਡ ਭੂਲਣ ਦੇ ਪੀਣ ਵਾਲੇ ਪਾਣੀ ਦੇ ਸੰਕਟ ਬਾਰੇ ਤੁਸੀਂ ਬੜੀਆਂ ਗੱਲਾਂ ਸੁਣੀਆਂ ਹੋਣੀਆਂ, ਬੜਾ ਕੂੜ ਪ੍ਰਚਾਰ ਸੁਣਿਆ ਹੋਣਾ। ਸੋ ਜਦੋਂ ਲੋਕਾਂ ਨੂੰ ਇੱਥੇ ਪੀਣ ਵਾਲੇ ਪਾਣੀ ਦੀ ਦਿੱਕਤ ਹੋਈ, ਪੁਰਾਣਾ ਵਾਟਰ ਵਰਕਸ ਜਿਹੜਾ ਲੱਗਿਆ ਵਾ ਸੀ ਉਸ ਦੇ ਵਿੱਚੋਂ ਖਾਰਾ ਪਾਣੀ ਆਉਣਾ ਸ਼ੁਰੂ ਹੋ ਗਿਆ, ਤਾਂ ਲੋਕਾਂ ਦੇ ਵਿੱਚ ਮੰਗ ਉੱਠਣੀ ਸ਼ੁਰੂ ਹੋਈ ਕਿ ਇੱਥੇ ਵੀ ਭਾਖੜਾ ਦੇ ਵਿੱਚੋਂ ਮੋਗਾ ਲਾ ਕੇ ਪੀਣ ਵਾਲਾ ਪਾਣੀ ਦਿੱਤਾ ਜਾਵੇ। ਅਕਾਲੀ ਦਲ ਦੀ ਦਸ ਸਾਲ ਸਰਕਾਰ ਰਹੀ, ਕੋਈ ਮੋਗਾ ਨਹੀਂ ਲੱਗ ਸਕਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਆਉਣ ਲੱਗੀ, ਲੋਕਾਂ ਨੂੰ ਉਮੀਦ ਸੀ ਵੀ ਹੁਣ ਸ਼ਾਇਦ ਸਾਡੇ ਮੋਗਾ ਲੱਗ ਜਾਊਗਾ, ਪਰ ਅਨਫੋਰਚੂਨੇਟਲੀ ਮਾੜੀ ਕਿਸਮਤ ਲਾ ਲਓ, ਕਾਂਗਰਸ ਜਿੱਤ ਗਈ, ਬੀਬੀ ਭੱਠਲ ਹਲਕੇ ਲਹਿਰੇ ਤੋਂ ਹਾਰ ਗਈ, ਜਿਸ ਕਰਕੇ ਇਹ ਮੋਗਾ ਲਾਉਣਾ ਨਾਮੁਮਕਿਨ ਹੋ ਗਿਆ। ਜੋ ਸਰਕਾਰ ਦੇ ਵਿੱਚ ਰਹਿੰਦੇ ਹੋਏ ਇੰਨੀ ਮੁਸ਼ੱਕਤ ਨਾਲ ਮਸਾਂ ਆਪਾਂ ਪਿਛਲੀ ਵਾਰੀ ਲਵਾ ਸਕੇ ਸੀ, ਸਰਕਾਰੋਂ ਬਾਹਰ ਬੈਠ ਕੇ ਉਹ ਮੋਗਾ ਲਾਉਣਾ ਬੜਾ ਮੁਸ਼ਕਿਲ ਨਾਮੁਮਕਿਨ ਹੋ ਗਿਆ ਸੀ, ਬੜਾ ਮੁਸ਼ਕਿਲ ਹੋ ਗਿਆ ਸੀ। ਲੋਕਾਂ ਨੂੰ ਮਨਾਇਆ ਗਿਆ ਕਿ ਇੱਥੇ ਵਾਟਰ ਵਰਕਸ ਲੱਗ, ਪਰ ਕੁਝ ਬੰਦੇ ਜਿਹੜੇ ਇਸ ਦੇ ਉੱਤੇ ਸਿਆਸਤ ਕਰਦੇ ਸੀ ਉਹਨਾਂ ਨੇ ਰੌਲਾ ਚੱਕੀ ਰੱਖਿਆ ਵੀ ਨਾ ਜੀ ਵਾਟਰ ਵਰਕਸ ਨਹੀਂ, ਸਾਨੂੰ ਤਾਂ ਮੋਗਾ ਚਾਹੀਦਾ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ, ਆਪਣੇ ਹਲਕੇ ਨੂੰ ਗ੍ਰਾਂਟ ਮਿਲੀ, ਉਸ ਦੇ ਵਿੱਚ ਪਹਿਲ ਦੇ ਆਧਾਰ ਤੇ ਇਹ ਵਾਟਰ ਵਰਕਸ ਦਾ ਪ੍ਰੋਜੈਕਟ ਪਾਸ ਕਰਾਇਆ ਗਿਆ। ਫਟਾਫਟ ਇਸ ਨੂੰ ਤਿਆਰ ਕਰਾ ਕੇ, ਰੈਡੀ ਕਰਾ ਕੇ ਇਸ ਦਾ ਟੈਂਡਰ ਪ੍ਰਕਾਸ਼ਿਤ ਕਰਾਉਣ ਦੀ ਕੋਸ਼ਿਸ਼ ਕਰੀ ਗਈ ਤਾਂ ਕਿ ਇਹ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਕੰਮ ਸ਼ੁਰੂ ਹੋ ਜਾਵੇ। ਕਈ ਇਹੋ ਜਿਹੇ ਬੰਦੇ ਸੀ ਜਿਹੜੇ ਚਾਹੁੰਦੇ ਨਹੀਂ ਸੀ ਵੀ ਇਹ ਪ੍ਰੋਜੈਕਟ ਪਾਸ ਹੋਵੇ, ਉਹਨਾਂ ਨੇ ਕਿਹਾ ਨਾ ਜੀ ਮੋਗਾ ਲਵਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਅੱਛਾ, ਜਿਹੜੇ ਠੇਕੇਦਾਰ ਨੇ, ਠੇਕੇਦਾਰ ਵੀ ਇਸ ਗੱਲੋਂ ਡਰ ਗਏ ਵੀ ਯਾਰ ਸਰਕਾਰ ਜਾਣ ਵਾਲੀ ਹੈ, ਪਤਾ ਨਹੀਂ ਕਿਹੜੀ ਨਵੀਂ ਸਰਕਾਰ ਆਊਗੀ ਕਿਹੜੀ ਨਹੀਂ ਆਊਗੀ, ਠੇਕੇਦਾਰ ਵੀ ਟੈਂਡਰ ਪਾਉਣ ਤੇ ਨਹੀਂ ਪਿੱਛੇ ਹੋ ਗਏ, ਜਿਸ ਕਰਕੇ ਇਹ ਪੈਸਾ ਗ੍ਰਾਂਟ ਵਾਪਸ ਭੇਜਤੀ ਵੀ ਜੀ ਟੈਂਡਰ ਨਹੀਂ ਲੱਗੇ। ਪਰ ਮੈਂ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ, ਅੱਜ ਤਿੰਨ ਸਾਲ ਹੋ ਗਏ ਸਰਕਾਰ ਬਣੀ, ਜਿਹੜੇ ਉਦੋਂ ਰੌਲਾ ਪਾਉਂਦੇ ਸੀ ਜੀ ਸਾਨੂੰ ਵਾਟਰ ਵਰਕਸ ਨਹੀਂ, ਸਾਨੂੰ ਤਾਂ ਮੋਗਾ ਹੀ ਚਾਹੀਦਾ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿੱਥੇ ਗਿਆ ਤੁਹਾਡਾ ਮੋਗਾ? ਅੱਜ ਨਾ ਮੋਗਾ ਲੱਗਿਆ ਨਾ ਵਾਟਰ ਵਰਕਸ ਲੱਗਿਆ। ਅੱਜ ਲੋਕ ਕਹਿੰਦੇ ਆ ਸਾਡੇ ਉਰੇ ਵਾਟਰ ਵਰਕਸ ਹੀ ਲੱਗ ਜੇ ਇਹੀ ਬਹੁਤ ਹੈ, ਮੋਗਾ ਤਾਂ ਬਹੁਤ ਦੂਰ ਦੀ ਗੱਲ ਹੈ।
ਉਹ ਸ਼ਰਮ ਕਰ ਲੋ, ਸ਼ਰਮ ਕਰ ਲੋ। ਆ ਦੇਖ ਲੋ ਚਿਹਰੇ, ਦੇਖ ਲੋ ਚਿਹਰੇ ਮੈਂ ਮਾਵਾਂ ਦੇ, ਆ ਦਾਦੀਆਂ ਦੇ ਚਿਹਰੇ ਦੇਖ ਲੋ। ਕਿੰਨੀ ਉਮੀਦ ਨਾਲ ਵੋਟਾਂ ਪਾਈਆਂ ਸੀ। ਕਿਸੇ ਨੇ ਪਾਰਟੀ ਨਹੀਂ ਦੇਖੀ, ਕਿਸੇ ਨੇ ਧੜਾ ਨਹੀਂ ਦੇਖਿਆ, ਸਿਰਫ ਇਹ ਸੀ ਵੀ ਬਦਲਾਵ, ਬਦਲਾਵ, ਪਤਾ ਨਹੀਂ ਕੀ ਆ ਗਿਆ।